ਹਾਂਜੀ ਧੁੰਨ ਸਾਹਿਬ, ਅੱਜ ਆਪ ਪਿੰਡ ਮਾਛੀਕੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਵੀਰੇ, ਅੱਜ ਅਸੀਂ ਸਰਪੰਚ ਸਾਹਿਬ ਦੇ ਘਰੇ ਬੈਠੇ ਆ। ਇੱਥੇ ਦੋ ਵਿਚਾਰੇ ਬੜੇ ਆ ਗਰੀਬ ਪਰਿਵਾਰ ਸੀ ਸਾਡੇ, ਜਿਹੜੇ ਆ ਕੁਦਰਤੀ ਜਿਹੜੇ ਹੜ੍ਹ ਆਏ ਆ, ਉਹਦੇ ਕਰਕੇ ਇਹਨਾਂ ਨੇ ਬੱਕਰੀਆਂ ਰੱਖੀਆਂ ਸੀ ਤੇ ਇਹਨਾਂ ਦੀਆਂ ਜਿਹੜੀਆਂ ਦੋਨਾਂ ਦੀਆਂ ਜਿਹੜੀਆਂ ਵਿਚਾਰਿਆਂ ਦੀਆਂ ਬੱਕਰੀਆਂ, ਮੇਰਾ ਖਿਆਲ ਇੱਕ ਦੀਆਂ 30-40 ਸੀ, ਇੱਕ ਦੀਆਂ ਵੀ 25-30 ਸੀ, ਦੋਵਾਂ ਦੀਆਂ ਮਤਲਬ ਬੱਕਰੀਆਂ ਜਿਹੜੀਆਂ ਉਹ ਰੁੜ ਕੇ ਮਰ ਗਈਆਂ। ਤੇ ਉਹ ਜਦੋਂ ਮੈਨੂੰ ਪਤਾ ਲੱਗਾ, ਮੈਨੂੰ ਪੰਚਾਇਤ ਨੇ ਦੱਸਿਆ, ਤਾਂ ਫਿਰ ਅਸੀਂ ਮੇਰੇ ਉਦਣ ਹੀਰਾ ਸਿੰਘ ਹੋਣੀ ਸਾਰੇ SDM ਸਾਹਿਬ ਵੀ ਇੱਥੇ ਆਏ ਸੀ, ਲਿਖ ਕੇ ਲੈ ਕੇ ਗਏ ਸੀ। ਸਰਕਾਰ ਵੱਲੋਂ ਜਿਹੜੀ ਸਹੂਲਤ ਉਹ ਤਾਂ ਆਉਣੀ ਹੀ ਆਉਣੀ ਆ, ਪਰ ਜਦੋਂ ਇਹਨਾਂ ਦੇ ਘਰ ਦੇ ਹਾਲਾਤ ਵੇਖੇ, ਮੈਨੂੰ ਸਰਪੰਚ ਸਾਹਿਬ ਨੇ ਦੱਸਿਆ, ਪੰਚਾਇਤ ਨੇ ਦੱਸਿਆ, ਉਹਨੂੰ ਵੇਖਦਿਆਂ ਹੋਇਆਂ ਫਿਰ ਅੱਜ ਅਸੀਂ ਸਾਰੀ ਟੀਮ ਸਾਡੀ ਆ, ਮੇਰੇ ਨਾਲ ਸਾਰੇ ਆਪਣਾ ਖਹਿਰਾ ਸਾਹਿਬ ਵੀ ਆ, ਸਾਡੇ ਗੁਲਾਟੀ ਸਾਹਿਬ ਵੀ ਆ, ਖੇੜਾ ਸਾਹਿਬ ਪ੍ਰਧਾਨ ਸਾਹਿਬ ਜਾਂ ਸਰਪੰਚ ਸਾਹਿਬ ਵੀ, ਸਾਡੇ ਪੂਰੇ ਯੂਥ ਵਾਲੇ ਵੀ, ਸਾਡੀ ਟੀਮ ਸਾਡੇ ਨਾਲ ਆ। ਤੇ ਅੱਜ ਫਿਰ ਅਸੀਂ ਫੈਸਲਾ ਕੀਤਾ ਸੀ ਕਿ ਆਪਣੇ ਕੋਲੋਂ ਜਿਹੜਾ ਆਪਣੇ ਨਿੱਜੀ ਖਾਤੇ 'ਚੋਂ ਮੈਂ 50-50 ਹਜ਼ਾਰ ਰੁਪਈਆ ਇਹ ਪ੍ਰਗਟ ਸਿੰਘ ਤੇ ਨਿਸ਼ਾਨ ਸਿੰਘ ਨੂੰ ਜਿਹੜਾ ਦਿੱਤਾ, ਕਿਉਂਕਿ ਇਹਨਾਂ ਜਿਹੜੇ ਪਰਿਵਾਰਾਂ ਦਾ ਵਿਚਾਰਿਆਂ ਦਾ ਗੁਜ਼ਾਰਾ ਜਿਹੜਾ ਉਹ ਚੱਲ ਸਕੇ।
ਸਰਕਾਰ ਵੱਲੋਂ ਕਿਹੋ ਜਿਹੀ ਹੈਲਪ ਜਿਹੜੀ ਹੈ ਕਰਵਾਉਣ ਜਾ ਰਹੇ ਹੋ?
ਸਰਕਾਰ ਵੱਲੋਂ ਵੀ ਵੀਰੇ ਜਿਹੜੀ ਸਰਕਾਰ ਵੱਲੋਂ ਤੈਅਸ਼ੁਦਾ ਜਿਹੜਾ ਹੈਗਾ, ਜਿਹੜਾ ਜੋ ਵੀ ਹੋਊਗਾ ਮੁਆਵਜ਼ਾ, ਉਹ ਜ਼ਰੂਰ ਹਰ ਹਾਲਤ ਇਹਨਾਂ ਪਰਿਵਾਰਾਂ ਨੂੰ ਜਿਹੜਾ ਵਾ ਉਹ ਦਿੱਤਾ ਜਾਊਗਾ। ਉਹ ਵੀ ਜਿਹੜਾ ਵਾ ਉਹ ਲਿਖ ਕੇ ਭੇਜਤਾ SDM ਸਾਹਿਬ ਨੇ ਵੀ, DC ਸਾਹਿਬ ਨੇ ਵੀ, ਉਹ ਵੀ ਇਹਨਾਂ ਨੂੰ ਜਿਹੜਾ ਮੁਆਵਜ਼ਾ ਬਣਦਾ ਜਿਹੜਾ ਉਹ ਦਵਾਵਾਂਗੇ।
ਤੁਹਾਡੇ ਹਲਕੇ 'ਚ ਹੜ੍ਹਾਂ ਦੀ ਮਾਰ ਕਿੰਨੀ ਕੁ ਹੈ?
ਵੀਰੇ, ਸਾਡੇ ਸਮੱਸਿਆ ਹੈਗੀ ਆ, ਸਾਡੇ ਜਿਵੇਂ ਮਹਿਦੀਪੁਰ ਪਿੰਡ ਆ, ਮਹਿਦੀਪੁਰ ਪਿੰਡ ਜਿਹੜਾ ਬੰਨ੍ਹ ਤੋਂ ਪਾਰ ਦਾ ਏਰੀਆ, ਮੇਰਾ ਖਿਆਲ ਕੋਈ 500 ਏਕੜ ਜਿਹੜੀ ਫਸਲ ਜਿਹੜੀ ਆ ਉਹ ਤਬਾਹ ਹੋਈ ਆ। ਇਸੇ ਤਰ੍ਹਾਂ ਹੀ ਜਿਵੇਂ ਕਲਸ ਪਿੰਡ ਤੇ ਉੱਥੇ ਦੂਲ ਨੌ ਪਿੰਡ ਆ, ਉੱਥੇ 100 ਕਿੱਲਾ। ਜੇ ਮੈਂ ਟੋਟਲ ਗੱਲ ਕਰਾਂ ਤੇ ਮੈਨੂੰ ਵੀ ਆਪਦਾ 1000 ਕੁ ਏਕੜ ਜ਼ਮੀਨ ਜਿਹੜੀ ਮੇਰੇ ਹਲਕੇ ਦੇ ਵਿੱਚ ਜਿਹਦਾ ਨੁਕਸਾਨ ਹੋਇਆ, ਜਿਹੜੀ ਫਸਲ ਜਿਹੜੀ ਉਹ ਤਬਾਹ ਹੋ ਗਈ ਆ।
ਮਹਿਦੀਪੁਰ ਤੁਸੀਂ ਕਿੰਨਾ ਕੁ ਸਮਾਂ ਜਿਹੜਾ ਗੁਜ਼ਾਰਿਆ ਜਦੋਂ ਬੰਨ੍ਹ ਟੁੱਟਾ ਸੀ?
ਮਹਿਦੀਪੁਰ ਵੀਰੇ ਮੈਂ ਘੱਟੋ ਘੱਟ ਮਤਲਬ 2 ਵਜੇ ਆ ਗਿਆ ਸੀ ਦਿਨੇ, 2 ਵਜੇ ਜਦੋਂ ਮੈਨੂੰ ਪਤਾ ਲੱਗਾ। ਫਿਰ ਤੜਕੇ 3:30 ਵਜੇ ਜਦੋਂ ਬੰਨ੍ਹ ਵੱਜਾ, ਜਦੋਂ ਸੰਗਤ ਨੇ ਬਹੁਤ ਸਾਥ ਦਿੱਤਾ, ਜਿੱਥੇ ਪ੍ਰਸ਼ਾਸਨ ਨੇ ਵੀ ਆਪਣਾ ਕੰਮ ਕੀਤਾ, ਉੱਥੇ ਮਹਿਦੀਪੁਰ ਸੰਗਤ ਨੇ, ਇਲਾਕੇ ਦੀ ਸੰਗਤ ਨੇ, ਲੋਕਾਂ ਨੇ ਬਹੁਤ ਸਹਿਯੋਗ ਕੀਤਾ। ਉਹ ਬੜੀ ਰੱਬ ਦੀ ਕਿਰਪਾ ਹੋਈ। ਮੈਂ ਤਾਂ ਗੁਰੂ ਸਾਹਿਬ ਦਾ ਹੀ ਧੰਨਵਾਦ ਕਰੂੰਗਾ, ਕਿਉਂਕਿ ਵੇਖੋ ਸਰਕਾਰਾਂ ਵੀਰੇ ਜੇ ਆਪਾਂ ਕਹਿ ਦਈਏ ਵੀ ਪੂਰੀ ਭਰਪਾਈ ਕਿਸਾਨਾਂ ਦੀ ਕਰ ਦੇਣਗੀਆਂ, ਉਹ ਬੜੀ ਮੁਸ਼ਕਲ ਹੁੰਦੀ ਆ। ਪਰ ਉਹ 3-4 ਹਜ਼ਾਰ ਏਕੜ ਜਿਹੜੀ ਫਸਲ ਜਿਹੜੀ ਸੀ ਉਹ ਤਬਾਹ ਹੋਣੋਂ ਬਚੀ, ਜਿਹੜਾ ਬੰਨ੍ਹ ਵੱਜਣ ਨਾਲ, ਉਹ ਬਹੁਤ ਵੱਡਾ ਫਾਇਦਾ ਹੋਇਆ।
ਅਕਸਰ ਹੀ ਵਿਰੋਧੀ ਧਿਰ ਜਿਹੜੇ ਨਾ ਟਰੋਲ ਕਰਦੇ ਸੋਸ਼ਲ ਮੀਡੀਆ ਤੇ, ਇਹਨਾਂ ਨੇ ਆਖਿਆ ਸੀ ਬੱਕਰੀ ਮਰੀ ਤੇ ਮੁਰਗੀ ਮਰੀ ਤੇ ਇਹਨਾਂ ਨੇ ਜਿਹੜੇ ਉਹਨਾਂ ਦੀ ਮਾਲੀ ਸਹਾਇਤਾ ਕਰੇ, ਅਜੇ ਤੱਕ ਕੀਤੀ ਨਹੀਂ। ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਇਸ ਪਰਿਵਾਰ ਦੀ ਮਾਲੀ ਸਹਾਇਤਾ ਕੀਤੀ ਇਹਨਾਂ ਦੀਆਂ ਬੱਕਰੀਆਂ ਮਰਨ ਤੇ?
ਵੀਰੇ, ਗੱਲ ਇਹ ਆ, ਵਿਰੋਧੀਆਂ ਦਾ ਕੰਮ ਹੁੰਦਾ ਵਾ, ਵੇਖੋ ਐਵੇਂ ਨਾ ਕਈ ਵਾਰੀ ਕੀ ਹੁੰਦਾ, ਸਾਡੇ ਜਿਹੜੇ ਵਿਰੋਧੀ ਲੋਕ ਹੁੰਦੇ ਆ, ਮੈਂ ਕਹਿੰਦਾ ਠੀਕ ਆ, ਜਿਹੜੀ ਵਿਰੋਧਤਾ ਵੀ ਕਰਨੀ ਚਾਹੀਦੀ ਆ, ਪਰ ਇਹਦੇ ਵਿੱਚ ਕੀ ਹਰਜ ਹੈ ਜੇ ਸੀਐਮ ਸਾਹਿਬ ਨੇ ਕਹਿ ਤਾ, ਜੇ ਕਿਸੇ ਦੀ ਬੱਕਰੀ ਦਾ ਨੁਕਸਾਨ ਹੁੰਦਾ, ਜੇ ਉਹ ਆਪ ਦਾ ਜਦੋਂ ਪ੍ਰਸ਼ਾਸਨ ਆਉਂਦਾ, ਉਹ ਲਿਖਾਉਂਦਾ ਵਾ ਤੇ ਉਹਨੂੰ ਬਣਦਾ ਜੇ ਗਰੀਬ ਨੂੰ ਮਿਲ ਜੂਗਾ, ਤੇ ਫਿਰ ਵਿਰੋਧੀਆਂ ਨੂੰ ਇਹਦੇ ਵਿੱਚ ਕੀ ਆ? ਇਹਦਾ ਮਖੌਲ ਨਹੀਂ ਉਡਾਉਣਾ ਚਾਹੀਦਾ। ਬੱਕਰੀ ਵੀ ਤਾਂ ਇੱਕ ਜਿਹੜਾ ਮੇਰਾ ਵੀਰ ਜਿਹੜਾ ਪਾਲਦਾ ਵਾ, ਉਹ ਵੀ ਇੱਕ ਜਾਨਵਰ ਆ, ਉਹਨੂੰ ਉਹਦਾ ਧੰਦਾ ਵਿਚਾਰੇ ਦਾ, ਤੇ ਜੇ ਉਹਦਾ ਧੰਦਾ ਜੇ ਅੱਜ ਤਬਾਹ ਹੁੰਦਾ ਤੇ ਫਿਰ ਸਰਕਾਰ ਜੇ ਉਹਦਾ ਦਊਗੀ ਤੇ ਕਿਸੇ ਨੂੰ ਉਹ 'ਚ ਕੀ ਤਕਲੀਫ ਆ? ਅਸੀਂ ਤਾਂ ਬੱਕਰੀਆਂ ਦੇ ਹੀ ਅੱਜ ਜਿਹੜਾ ਦੇ ਕੇ ਚੱਲੇ ਆ। ਜੇ ਵਿਚਾਰੇ ਇਹਨਾਂ ਦਾ ਧੰਦਾ ਸੀ, ਇਹਨਾਂ ਦਾ ਕਾਰੋਬਾਰ ਸੀ, ਇਹਨਾਂ ਚੀਜ਼ਾਂ ਨੂੰ ਮੈਂ ਕਹਿੰਦਾ ਮਖੌਲ ਨਹੀਂ ਉਡਾਉਣਾ ਚਾਹੀਦਾ ਸਰਕਾਰਾਂ ਨੂੰ। ਵੇਖੋ, ਜਿਹੜੇ ਅੱਜ ਵਿਰੋਧੀ ਗੱਲਾਂ ਕਰਦੇ ਆ ਨਾ ਬ੍ਰਦਰ, ਅੱਜ ਜੇ ਮੈਂ ਬੀਜੇਪੀ ਦੀ ਗੱਲ ਹੀ ਕਰ ਲਾਂ, ਬੀਜੇਪੀ ਮੈਨੂੰ ਤਾਂ ਇੱਕ ਸਮਝ ਨਹੀਂ ਆਉਂਦੀ ਕਿ ਕੀ ਪੰਜਾਬ ਜਿਹੜਾ ਵਾ ਉਹ ਦੇਸ਼ ਦਾ ਹਿੱਸਾ ਨਹੀਂ? ਪੰਜਾਬ ਦੇਸ਼ ਦਾ ਅੰਗ ਨਹੀਂ? ਅੱਜ ਕਿੱਡੀ ਵੱਡੀ ਬਿਪਤਾ ਬਣੀ ਹੈ। ਬੀਜੇਪੀ ਲੀਡਰਾਂ ਨੂੰ ਚਾਹੀਦਾ ਤੇ ਆਪਣੇ ਸੈਂਟਰ ਕੋਲ ਆ ਵੀ ਉਹਨਾਂ ਨੂੰ ਕਹਿਣ ਪਈ ਇੱਥੇ ਪੈਕੇਜ ਦਿਓ। ਅੱਜ ਸਾਡੇ ਪੰਜਾਬ ਨੂੰ ਪੈਕੇਜ ਦੀ ਲੋੜ ਆ। 60,000 ਕਰੋੜ ਰੁਪਈਏ ਤਾਂ ਸਾਡਾ ਸਟੇਟ ਦਾ ਬਣਦਾ ਹੀ, ਉਹੀ ਮੋਦੀ ਸਾਹਿਬ ਦੇ ਦੇਣ, ਅਸੀਂ ਲੋਕਾਂ ਦੀ ਬਾਂਹ ਫੜ ਲਈਏ। ਜੇ ਅੱਜ ਵਿਰੋਧੀਆਂ ਨੇ ਗੱਲ ਕਰਨੀ ਹੈ ਨਾ, ਅੱਜ ਲੜਾਈ ਵਿਰੋਧੀਆਂ ਨੂੰ ਜਾਂ ਸਾਨੂੰ ਇੱਕ ਦੂਜੇ ਨੂੰ ਗਾਲਾਂ ਕੱਢਣ ਦੀ ਲੜਾਈ ਨਹੀਂ ਗੀ। ਅੱਜ ਲੜਾਈ ਸਾਨੂੰ ਸੈਂਟਰ ਸਰਕਾਰ ਨਾਲ ਲੜਨੀ ਚਾਹੀਦੀ ਹੈ ਪੰਜਾਬ ਦੀ, ਕਿ ਬਈ ਅਸੀਂ ਤੁਹਾਡਾ ਹਿੱਸਾ ਵਾਂ, ਸਾਡੇ ਨਾਲ ਵਿਤਕਰਾ ਕਿਉਂ? ਜੇ ਕੁਦਰਤ ਦੀ ਮਾਰ ਵੱਜੀ ਹੈ, ਜੇ ਕੁਦਰਤ ਦੀ ਮਾਰ ਵੱਜੀ ਹੈ, ਤੇ ਫਿਰ ਉੱਥੇ ਸੈਂਟਰ ਦਾ ਅੱਜ ਤਾਂ ਚਾਹੀਦਾ ਸੀ ਮੋਦੀ ਸਾਹਿਬ ਨੂੰ ਉਦਣ ਇੱਥੇ, ਪਰ ਉਹ ਉਹਨਾਂ ਨੂੰ ਕੁਝ ਐਲਾਨ ਕਰਕੇ ਜਾਣਾ ਚਾਹੀਦਾ ਸੀ ਕਿ ਅਸੀਂ ਪੰਜਾਬ ਦੀ ਉਹਨੂੰ ਪੈਕੇਜ ਕੀ ਦੇਵਾਂਗੇ। ਅੱਜ ਇੱਕ ਵਾਰੀ ਜੇ ਤੁਸੀਂ ਹਲਕਿਆਂ ਦੀ ਗੱਲ ਕਰ ਲਓ, ਚਲੋ ਪ੍ਰਮਾਤਮਾ ਨੇ ਬਖਸ਼ਿਸ਼ ਕੀਤੀ, ਆਪਣੇ ਤਾਂ 1000 ਕੁ ਏਕੜ ਆਪਣੇ ਤਬਾਹ ਹੋਈ ਆ, ਪੱਟੀ ਹਲਕਾ 30% ਡੈਮੇਜ ਹੋ ਗਿਆ, ਤੁਸੀਂ ਅਜਨਾਲਾ ਹਲਕਾ 70% ਖਤਮ ਹੋ ਗਿਆ ਵਿਚਾਰਾ, ਉਹ ਧਾਰੀਵਾਲ ਸਾਹਿਬ ਸਾਡੇ ਰੋਜ਼ ਉੱਥੇ ਲੱਗੇ ਹੁੰਦੇ ਆ। ਡੇਰਾ ਬਾਬਾ ਨਾਨਕ ਚੱਲ ਜਾਓ, ਇੱਦਾਂ ਜਿਹੜੇ ਕਈ ਜਿਹੜੇ ਦਰਿਆਵਾਂ ਦੇ ਨਾਲ ਦੇ ਹਲਕੇ ਲਗਭਗ 70-70, 80-80% ਜਿਹੜੇ ਆ ਉਹ ਖਤਮ ਹੋ ਗਏ ਆ। ਅੱਜ ਲੋੜ ਹੈ ਸੈਂਟਰ ਨੂੰ ਪੰਜਾਬ ਦੀ। ਅੱਜ ਵੋਟਾਂ ਦੀ ਰਾਜਨੀਤੀ ਨਹੀਂ ਕਰਨੀ ਚਾਹੀਦੀ। ਅੱਜ ਤਾਂ ਜਿਹੜਾ ਬੰਦਾ ਬਾਂਹ ਫੜੂਗਾ, ਅੱਜ ਪੈਕੇਜ ਦਵੇ ਆ ਸੈਂਟਰ, ਸੈਂਟਰ ਦਾ ਫਰਜ਼ ਬਣਦਾ, ਅਸੀਂ ਇੱਕ ਅੰਗ ਆ ਆਪਣੇ ਦੇਸ਼ ਦਾ। ਅੱਜ ਸਾਨੂੰ ਕਿਉਂ ਵੱਖ ਕੀਤਾ ਜਾ ਰਿਹਾ? ਸਾਡਾ ਜਿਹੜਾ ਹਿੱਸਾ ਵਾ ਸਾਡਾ, ਜਿਵੇਂ ਦੂਜੀਆਂ ਸਟੇਟਾਂ ਨੂੰ ਪੈਕੇਜ ਦਿੰਦੇ, ਅੱਜ ਪੰਜਾਬ ਨੂੰ ਪੈਕੇਜ ਦੀ ਲੋੜ ਆ।
ਪਰ ਧੁੰਨ ਸਾਹਿਬ, ਜਿੱਥੇ ਕਿਸਾਨਾਂ ਦੀ ਜਿਹੜੀ ਫਸਲ ਆ ਕਾਫੀ ਤਾਦਾਦ ਦੇ ਵਿੱਚ ਜਿਹੜੀ ਤਬਾਹ ਹੋਈ ਆ, ਕਿਉਂਕਿ ਉੱਥੇ ਮਜ਼ਦੂਰ ਵਰਗ ਨੂੰ ਵੀ ਬਹੁਤ ਜਿਹੜਾ ਘਾਟਾ ਪਿਆ ਹੈ, ਕਿਉਂਕਿ ਬਰਸਾਤ ਦੇ ਕਾਰਨ ਉਹਨਾਂ ਦੀਆਂ ਜਿਹੜੀਆਂ ਕਈਆਂ ਦੀਆਂ ਛੱਤਾਂ ਡਿੱਗ ਚੁੱਕੀਆਂ ਨੇ।
ਕੀ ਉਹਨਾਂ ਮਜ਼ਦੂਰਾਂ ਵਾਸਤੇ ਵੀ ਕੋਈ ਵਿਸ਼ੇਸ਼ ਪੈਕੇਜ ਜਾਰੀ ਕੀਤਾ ਜਾਵੇਗਾ ਤੁਹਾਡੀ ਸਰਕਾਰ ਵੱਲੋਂ?
ਬਿਲਕੁਲ ਵੀਰੇ, ਜਿਹੜਾ ਪੈਕੇਜ ਦੀ ਅਸੀਂ ਮੰਗ ਕਰ ਰਹੇ ਹਾਂ, ਉਹ ਇਕੱਲਾ ਕਿਸਾਨਾਂ ਵਾਸਤੇ ਨਹੀਂ ਪੈਕੇਜ, ਉਹ ਮਜ਼ਦੂਰਾਂ ਵਾਸਤੇ ਵੀ, ਜਿਹਦਾ ਜੋ ਜੋ ਵੀ ਨੁਕਸਾਨ ਹੋਇਆ। ਜੇ ਵਿਚਾਰੇ ਕਿਸੇ ਦਾ ਘਰ ਢਹਿ ਗਿਆ, ਉਹਨੂੰ ਘਰ ਦਾ ਮੁਆਵਜ਼ਾ ਦਿੱਤਾ ਜਾਵੇ ਜਿਹੜਾ ਬਣਦਾ ਵਾ। ਜੇ ਕਿਸੇ ਗਰੀਬ ਦੀ ਛੱਤ ਡਿੱਗ ਪਈ ਆ, ਉਹਨੂੰ ਉਹਦੀ ਛੱਤ ਦਾ ਮੁਆਵਜ਼ਾ ਦਿੱਤਾ ਜਾਵੇ। ਉਹ ਪੈਕੇਜ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਹੀ ਆਉਣਗੀਆਂ। ਇਕੱਲਾ ਉਹ ਕੋਈ ਕਿਸਾਨ ਭਾਈਚਾਰੇ ਲਈ, ਹਰੇਕ ਵਰਗ ਲਈ ਮੁਆਵਜ਼ੇ ਦੀ ਮੰਗ ਕਰ ਰਹੇ ਆ। ਹਰੇਕ, ਚਾਹੇ ਗਰੀਬ ਆ, ਚਾਹੇ ਕੋਈ ਮਜ਼ਦੂਰ ਆ, ਚਾਹੇ ਕੋਈ ਕਿਸੇ ਵੀ ਜਾਤ ਬਰਾਦਰੀ ਨਾਲ ਸੰਬੰਧ ਰੱਖਦਾ ਹੈ, ਜਿਹਦਾ ਹੜ੍ਹਾਂ ਕਰਕੇ ਨੁਕਸਾਨ ਹੋਇਆ, ਉਹਦੇ ਲਈ ਵਿਸ਼ੇਸ਼ ਪੈਕੇਜ ਦੀ ਮੰਗ ਕਰ ਰਹੇ ਹਾਂ।
ਧੰਨਵਾਦ।
ਠੀਕ ਹੈ ਜੀ, thank you ਜੀ, ਮਿਹਰਬਾਨੀ।
ਹਾਂਜੀ ਬਾਈ ਜੀ, ਕੀ ਨਾਮ ਆਪਣਾ, ਕਿਹੜਾ ਪਿੰਡ ਜੀ?
ਨਿਸ਼ਾਨ ਸਿੰਘ, ਪਿੰਡ ਮਾਛੀ ਜੀ।
ਅੱਜ ਜਿਹੜਾ ਤੁਸੀਂ ਪਿੰਡ 'ਚ ਪਹੁੰਚੇ ਜੇ ਤੇ ਧੁੰਨ ਸਾਹਿਬ ਆਏ MLA ਸਾਹਿਬ ਤੇ ਤੁਹਾਨੂੰ ਮੁਆਵਜ਼ਾ ਦਿੱਤਾ, ਕੀ ਸੀਗਾ ਮਾਮਲਾ ਤੇ ਕਾਹਦਾ ਮੁਆਵਜ਼ਾ ਮਿਲਿਆ?
ਸਾਡੀਆਂ ਬੱਕਰੀਆਂ ਮਰੀਆਂ ਸੀ ਤੇ 50-50 ਹਜ਼ਾਰ ਰੁਪਇਆ ਸਾਨੂੰ ਦਿੱਤਾ ਗਿਆ ਦੋ ਜਣਿਆਂ ਨੂੰ, ਨਿਸ਼ਾਨ ਸਿੰਘ ਨੂੰ ਤੇ ਪ੍ਰਗਟ ਸਿੰਘ ਨੂੰ।
ਕਿੰਨੀਆਂ ਬੱਕਰੀਆਂ ਸੀ, ਕਿੱਦਾਂ ਮਰੀਆਂ ਉਹ?
40 ਕੁ ਬੱਕਰੀਆਂ ਹੈਗੀਆਂ ਸੀ ਤੇ ਮੀਂਹ ਪਿਆ ਤੇ ਮੀਂਹ ਨਾਲ ਪਈ ਡਰੈਣ 'ਚ ਡੁੱਬ ਗਈਆਂ। ਹਨੇਰੀ ਆਈ ਤੇ ਉਹਦੇ ਨਾਲ ਤਕੀਜ ਗਈਆਂ।
ਇਕੱਲਾ ਕਮਾਈ ਦਾ ਸਾਧਨ ਇਹੀ ਸੀਗਾ ਕਿ ਹੋਰ ਵੀ?
ਇਹੋ ਹੀ, ਇਹੋ ਜੀ। ਦਿਹਾੜੀ ਦਿਹੂੜੀ ਜਾਂ ਬੱਕਰੀਆਂ ਵਾਸਤੇ ਚਾਰ ਕੇ ਲਿਆਈ ਦੀਆਂ।
ਨੁਕਸਾਨ ਕਿੰਨਾ ਹੋਇਆ ਸੀ?
ਹਾਂ, ਨੁਕਸਾਨ 20-20, 25-25 ਬੱਕਰੀਆਂ ਹੈਗੀਆਂ।
ਕਿੰਨੇ ਕੁ ਲੱਖ, ਲੱਖ ਦਾ, 2 ਲੱਖ ਦਾ, 3 ਲੱਖ ਦਾ ਨੁਕਸਾਨ ਕਿੰਨਾ?
ਹਾਂ, ਇੰਨੇ ਕੁ ਦਾ ਹੈਗਾ।
ਇੰਨੇ ਕੁ ਦਾ ਕਿੰਨੇ?
ਇੱਕ ਬੱਕਰੀ ਦਾ ਕੀ ਇੱਕ
ਤੂੰ 10-10 ਹਜ਼ਾਰ ਦੀ ਵੀ ਲਾ ਲਓ। ਆਹੋ, ਬਸ।
ਲੱਖ ਦਾ ਨੁਕਸਾਨ ਹੋ ਗਿਆ।
ਤੇ 23 ਬੱਕਰੀਆਂ ਮੇਰਾ ਭਾਰੂ ਮਰੇ।
ਤੇ ਕੋਈ ਆਪਣੀ ਜ਼ਮੀਨ ਜਮੂਨ ਹੈਗੀ?
ਨਾ, ਆਪਣੀ ਨਹੀਂ ਜ਼ਮੀਨ ਜਮੂਨ ਹੈਗੀ। ਆਪਾਂ ਇਹੋ ਮਾਲ ਡੰਗਰ ਚਾਰ ਕੇ ਆਪਦਾ ਜੂਨ ਗੁਜ਼ਾਰਾ ਕਰੀ।
ਅੱਜ MLA ਸਾਹਿਬ ਨੇ ਆਪਣੇ ਨਿੱਜੀ ਖਾਤੇ ਦੇ ਵਿੱਚੋਂ ਤੁਹਾਡੀ ਜਿਹੜੀ ਆ ਮਾਲੀ ਸਹਾਇਤਾ, ਤੁਹਾਡੀ ਮਦਦ ਕੀਤੀ ਗਈ, ਕੀ ਕਹਿਣਾ ਚਾਹੋਗੇ?
ਹਾਂ, ਬੜਾ ਸ਼ੁਕਰ ਉਹਦਾ ਕਰਦੇ ਹਾਂ, 50-50 ਹਜ਼ਾਰ ਰੁਪਇਆ ਸਾਨੂੰ ਉਹਨੇ ਆਪਦਾ ਖਰਚੇ ਲਈ, ਆਪਦਾ ਟਾਈਮ ਪਾਸ ਕਰੋ, ਆਪਦੇ ਕੋਲੋਂ ਦਿੱਤਾ ਗਿਆ ਉਹਦੇ।
ਠੀਕ ਹੈ ਜੀ।
ਪ੍ਰਗਟ ਸਿੰਘ ਜੀ, ਕਿੰਨਾ ਨੁਕਸਾਨ ਹੋਇਆ ਸੀ ਤੁਹਾਡਾ?
25-30 ਭਾਰੂ ਮੇਰੇ।
ਅੱਛਾ ਜੀ।
ਉਹ ਮੈਂ ਚਾਰਦਾ, ਮੀਂਹ ਤਰ੍ਹਾਂ 6 ਵਜੇ ਲੱਗਾ, 6 ਵਜੇ ਹਟਿਆ। ਤੇ ਚਾਰਦਾ ਮੈਂ ਟ੍ਰੇਨ ਤੇ।
ਅੱਛਾ।
ਤੇ ਸ਼ਾਮੀਂ ਪਾਣੀ ਆਇਆ ਤੇ ਟ੍ਰੇਨ ਚੋਂ ਕੱਢੀਆਂ ਨਹੀਂ ਗਈਆਂ ਮੇਰੇ ਤੋਂ ਬੱਕਰੀਆਂ। ਉਹ ਡੁੱਬਦੀਆਂ ਗਈਆਂ ਠਾਂ ਨੂੰ।
ਡੁੱਬਦੀਆਂ ਗਈਆਂ, ਪਾਣੀ ਵੱਧਦਾ ਗਿਆ।
ਪਾਣੀ ਵੱਧਦਾ ਗਿਆ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਨੁਕਸਾਨ ਵਾਹਵਾ ਆ ਗਿਆ।
ਕਿੰਨਾ ਕੁ?
30-40 ਭਾਰੂ ਰਹੇ ਮੇਰੇ।
ਅੱਛਾ ਜੀ।
ਕੀ ਮੁੱਲ ਹੋਊਗਾ ਇੱਕ ਦਾ?
ਮੁੱਲ ਕੋਈ ਗਿਣੋ 25-30 ਹਜ਼ਾਰ ਰੁਪਇਆ ਹੋਊਗਾ।
25-30 ਹਜ਼ਾਰ ਇੱਕ ਬੱਕਰੀ ਦਾ ਲਾ ਲਓ ਤੁਸੀਂ, ਅੱਜ ਕੱਲ੍ਹ ਮਹਿੰਗਾਈ।
4-5 ਲੱਖ ਕਹਿ ਸਕਦੇ।
4-5 ਲੱਖ ਦਾ ਨੁਕਸਾਨ ਹੋ ਗਿਆ।
ਕੀ ਮੰਗ ਕਰਦੇ ਜੇ ਅਗਲੀ ਸਰਕਾਰ ਨੂੰ? 50,000 ਦੇ ਗਏ ਆ ਤੇ ਹੋਰ ਕਿੰਨਾ ਕੁ ਅਜੇ ਚਾਹੀਦਾ ਆਪਾਂ ਨੂੰ?
ਇਹ ਤੇ ਤੁਹਾਡੀ ਮਰਜ਼ੀ, ਅਸੀਂ ਤੇ ਗਰੀਬ ਬੰਦੇ, ਅਸੀਂ ਤਾਂ ਕੀ ਦੱਸ ਸਕਦੇ ਹਾਂ।
ਨਹੀਂ, ਤੂੰ ਦੱਸ ਨਾ ਵੀ ਮੈਨੂੰ ਸਰਕਾਰ ਮੇਰਾ ਭਰਪਾਈ ਕੀਤੀ ਜਾਵੇ ਜਾਂ 4-5 ਲੱਖ ਦਾ ਨੁਕਸਾਨ ਹੋਇਆ ਵਾ।
ਉਹਨਾਂ ਲਈ ਧੰਨਵਾਦ ਤੇ ਮੈਂ ਹੋਰ ਮੰਗ ਕਰਦਾ, ਮੇਰੀ ਪੂਰੀ ਭਰਪਾਈ ਕੀਤੀ ਜਾਵੇ।
ਆਪ ਜਿੰਨਾ ਮੇਰਾ ਨੁਕਸਾਨ ਹੋਇਆ।
ਜਿੰਨਾ 50-50 ਦਿੱਤਾ ਨੇ ਗਰੀਬ ਨੇ, ਆਪਦੇ ਕੋਲੋਂ ਦਿੱਤਾ ਵਿਚਾਰੇ ਉਹਨੇ, ਉਹਦੀ ਸ਼ਾਬਾਸ਼ੀ ਅਸੀਂ ਤੇ ਕਹਿੰਦੇ ਆ।
ਹੁਣ ਜਿਹੜੀ ਸਰਕਾਰ ਉਹ ਆਪਦੇ
ਤੇ ਗਾਂਹ ਹੁਣ ਕੋਈ ਗਾਂਹ ਬੱਲੇ ਹੁਣ ਉਹਨੇ ਮਰਜ਼ੀ, ਹੁਣ ਆਪਾਂ ਕਹਿ ਸਕਦੇ ਆ।